ਅਚਾਨਕ ਗੋਲੀ ਚੱਲਣ ਕਾਰਨ ਕਿਸਾਨ ਦੀ ਮੌਤ ਹੋ ਗਈ ਹੈ ਬੇਹੱਦੀ ਦੁਖਦਾਈ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ ਤਾਂ ਗੋਲੀ ਦੀ ਆਵਾਜ਼ ਸੁਣ ਕੇ ਜਦੋਂ ਪਰਿਵਾਰਿਕ ਮੈਂਬਰ ਕਮਰੇ ਦੇ ਵਿੱਚ ਪਹੁੰਚਦੇ ਨੇ ਤਾਂ ਉੱਥੇ ਖੂਨ ਦੇ ਨਾਲ ਲਤਪਟ লাশ ਨੂੰ ਦੇਖ ਕੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਤਸਵੀਰਾਂ ਤੁਹਾਡੇ ਨਾਲ ਸਕਰੀਨ ਤੇ ਸਾਂਝੀਆਂ ਕਰ ਰਿਹਾ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਦੱਸ ਦਈਏ ਕਿ ਸਬ ਡਿਵੀਜ਼ਨ ਸultanpur Lodhi ਦੇ ਥਾਣਾ ਕਬੀਰਪੁਰ ਅਦੀਨ ਪੈਂਦੇ ਪਿੰਡ ਚੱਕ ਪੱਤੀ ਬਾਲੂ ਬਹਾਦਰ ਵਿੱਚ ਦੇਰ ਸ਼ਾਮ ਕਰੀਬ 7 ਵਜੇ ਦੇ ਕਰੀਬ ਲਾਇਸੈਂਸੀ ਬਾਰਾ ਬੋਰ ਦੀ ਰਾਈਫਲ ਬਿੱਤੂ ਅਚਾਨਕ ਗੋਲੀ ਚੱਲਣ ਨਾਲ ਇੱਕ ਕਿਸਾਨ ਦੀ ਮੌਤ ਹੋ ਗਈ ਹੈ ਤਾਂ ਬੇਹਦੀ ਦੁਖਦਾਈ ਘਟਨਾ ਇਹ ਸਾਹਮਣੇ ਆਈ ਹੈ ਮ੍ਰਿਤਕ ਦੀ ਪਛਾਣ ਬਲਕਾਰ ਸਿੰਘ 60 ਸਾਲਾ ਪੁੱਤਰ ਚੰਦ ਸਿੰਘ ਵਜੂ ਹੋਈ ਹੈ ਮਿਲੀ ਜਾਣਕਾਰੀ ਅਨੁਸਾਰ ਘਟਨਾ ਵੇਲੇ ਮ੍ਰਿਤਕ ਆਪਣੇ ਘਰ ਵਿੱਚ ਆਪਣੀ ਪਤਨੀ ਸ਼ਿੰਦਰਪਾਲ ਕੌਰ ਨਾਲ ਇਕੱਲਾ ਮੌਜੂਦ ਸੀ ਅਚਾਨਕ ਗੋਲੀ ਚੱਲਣ ਦੀ ਆਵਾਜ਼ ਜਦੋਂ ਪਰਿਵਾਰਿਕ ਮੈਂਬਰਾਂ ਦੇ ਕੰਨਾਂ ਦੇ ਵਿੱਚ ਪੈਂਦੀ ਹੈ ਤਾਂ ਭੱਜੇ ਹੋਏ ਪਰਿਵਾਰਿਕ ਮੈਂਬਰ ਪਹੁੰਚਦੇ ਨੇ ਤਾਂ ਉੱਥੇ ਦੇਖਦੇ ਨੇ ਕਿ ਬਲਕਾਰ ਸਿੰਘ ਵੀ ਜੋ ਬ੍ਰਿੱਤਕ ਦੇ ਉਹ ਖੂਨ ਦੇ ਨਾਲ ਲੱਤ-ਪੱਥ ਪਈ ਜਾਂਦੀ ਹੈ ਵਧੇਰੇ ਜਾਣਕਾਰੀ ਦੰਦਿਆਂ ਪਰਿਵਾਰਿਕ ਮੈਂਬਰਾਂ ਦੇ ਵੱਲੋਂ ਕੀ ਕੁਝ ਕੀਤਾ ਜਾ ਰਿਹਾ ਆウト ਹਾਂ ਸੁਣਾਉਣੇ ਆ ਹਾਂਜੀ ਵੀ ਬਾਹਰ ਆਇਆ ਪਾਣੀ ਵੇਖ ਕੇ ਪਤਾ ਨਹੀਂ ਆਇਆ ਤੇ ਬਾਹਰ ਵੇਲੀ ਦਾ ਗੂਆ ਮਾਰ ਕੇ ਆਇਆ ਮੈਂ ਬਾਥਰੂਮ ਚ ਮੈਂ ਤੋਂ ਨਿਕਲ ਕੇ ਬਾਹਰ ਬੰਜੇ ਤੇ ਬੈ ਗਈ ਆ ਮੈਂ ਇੱਥੇ ਬਾ ਇਹਨੇ ਕੁੰਡਾ ਵਾਰਤਾ ਘਰ ਆਲਾ ਕੀ ਮੁੰਡਾ ਮਾਰਿਆ ਬਾਥਰੂਮ ਚ ਹੀ ਤੇ ਮੈਂ ਇਹ ਬੋਲਣ ਲੱਗਾ ਬਾਈ ਮੈਨੂੰ ਕੀ ਹੁੰਦਾ ਵਾ ਬੋਲਦਾ ਕਿਉਂ ਆਂ ਦਰਵਾਜ਼ੇ ਪੈਕੂਰ ਤੋਂ ਲਿਆ ਜਾਂਦੇ ਅਸਵਾਰ ਹੋ ਲਾ ਕੇ ਹਾਂ ਦਾ ਮੇਰਾ ਪਤਾ ਨਹੀਂ ਕੀ ਹੁੰਦਾ ਮੇਰੇ ਜੀ ਇਹਨੂੰ ਹੋਰ ਤਰ੍ਹਾਂ ਹੋਈ ਜਾਂਦੀ ਐ ਮੈਂ ਕਾਲੀ ਤੇ ਨਹੀਂ ਬੈਂਦੀ ਮੈਂ ਕੀ ਹੁੰਦਾ ਵਾ ਮਤਲਬ ਕੋਈ ਜਮਹਿ ਨਹੀਂ ਚੁੱਕੇ ਲਿਆ ਉਸ ਤਰ੍ਹਾਂ ਦੋ ਦਦ ਪਿਆ ਘਟ ਮੇਰੇ ਤੋਂ ਤੇ ਬੜਾ ਜਾਂ ਨਹੀਂ ਜਾਂਦਾ ਉਹਨੂੰ ਮੇਰੇ ਵਕਨ ਨਾਲ ਦੋ ਲੀਲੇ ਵੀ ਨਹੀਂ ਚੁੱਕਣ ਜੋਗੀ ਰਹੇਗੀ ਉਥੋਂ ਆਇਆ ਵਾ ਤੇ ਮੈਨੂੰ ਚੋਕੇ ਇੱਥੇ ਬਾਹਰਤਾ ਮੁੜ ਕੇ ਉਹ ਅੰਦਰ ਚਲੇ ਜਾਵਾ ਤੇ ਪਰਦਾ ਬੰਨਣ ਡਿਆ ਮੈਨੂੰ ਤੇ ਲੱਗੀ ਆਦਾ ਪਾਣੀ ਪੀਣਾ ਤੇ ਮੈਂ ਪਾਣੀ ਪੀਣ ਚੱਲੀ ਗਈ ਆ ਤੇ ਕੇਸ ਕਿਵੇਂ ਹੈ ਹਲੇ ਤੇਸੀ ਦਾ ਤੋਂ ਬੰਨਣ ਡਿਆ ਆਂਦਾ ਨਹੀਂ ਮੇਰੀ ਕੇਸ ਕੀ ਸਹੀ ਵੀ ਖੁੱਲ ਗਈ ਆ ਮੈਂ ਬਾਹਰ ਲਾਵਾਂ ਮੈਂ ਚਾਲਾਸ਼ ਖੁੱਲੀ ਹੈ ਗੇ ਬਾਹਰ ਲੂਗਾ ਇਹ ਕੇਸ ਕੀ ਬੰਨਣਾ ਲਾ ਪਿਆ ਵਾ ਬੰਨ ਕੇ ਦਾ ਤੇ ਨੇ ਲੋਈ ਲੋਈ ਦੀ ਪਕਣ ਲਈ ਪਾਣੀ ਵੇਖਣ ਜਾਣਾ ਹਣਾ ਫੇਰ ਇਹ ਅੰਦਰ ਨੂੰ ਆ ਗਿਆ ਵਾ ਮੈਂ ਅਜੇ ਇੱਥੇ ਗੂਏ ਚ ਹੀ ਆਈ ਹਾਂ ਉਹਨੇ ਉਠਾਓ ਗਿਆ ਗੂਏ ਦੇ ਵਿੱਚ ਮੈਂ ਹਾਂ ਰਫਲ ਦੇ ਕਿ ਕਿਤੇ ਹੋਦਾ ਜਾਂ ਇੱਕ ਇੱਕ ਫਾਇਰ ਹੋਇਆ ਜੀ ਪਤਾ ਨਹੀਂ ਪਤਾ ਖੜਕਾ ਹੀ ਹੋਇਆ ਮੇਨੂੰ ਦੇ ਮੈਨੂੰ ਕੋਈ ਹੋਰ ਤਾਂ ਨਹੀਂ ਘਰ ਵਿੱਚ ਮਾਤਾ ਜੀ ਮੌਜੂਦ ਕੋਈ ਹੋਰ ਨਹੀਂ ਕੋਈ ਨਹੀਂ ਹੋਰ ਮੇਰਾ ਨਾਮ ਅਵਤਾਰ ਸਿੰਘ ਆ ਜੀ ਇਹ ਵੱਡੇ ਬ੍ਰਦਰ ਮੇਰੇ ਬਲਕਾਰ ਸਿੰਘ ਆ ਅੱਛਾ ਜੀ ਤੇ ਪਤਾ ਨਹੀਂ ਰਫਲ ਲੈ ਕੇ ਨਾਲ ਸੌਂਦੇ ਰੋ ਜੀ ਅੱਛਾ ਜੀ ਤੇ ਪਤਾ ਨਹੀਂ ਚਾਨਕ ਚੱਲ ਗਈ ਕੀ ਗੱਲ ਬਣੀ ਅਸੀਂ ਤੇ ਬਾਅਦ ਚਾਏ ਆ ਸਾਡਾ ਘਰ ਦੂਆ ਇਥੋਂ ਵੀ ਕਰਮਾ ਤੇ ਬਾਹਰਲਾ ਗੇਟ ਵੱਜਾ ਇਹ ਇਹ ਛੋਟੇ ਭਰਾ ਦੀ ਉਧਰ ਘਰ ਆਉਂਦਾ ਤੁਸੀਂ ਛੱਡਦੇ ਹੋ ਉਹ ਗੱਡੀ ਦਾ ਕਦ ਟੱਪ ਕੇ ਆ ਕੇ ਗੇਟ ਅੰਦਰੋਂ ਖੋਲ੍ਹਿਆ ਤੇ ਸਾਡੇ ਆਉਂਦਿਆਂ ਨੂੰ ਤੇ ਸਾਰਾ ਖੂਨ ਖਿਲਰ ਰਿਆ ਪਿਆ ਇੱਕ ਸਾਹ ਖਤਮ ਹੋਇਆ ਪਿਆ ਸਰੀਰ ਠੰਡਾ ਹੋਇਆ ਪਿਆ ਬਿਲਕੁਲ ਹਾਂਜੀ ਸਾਹ ਦੇ ਵਿੱਚ ਕੌਣ ਕੌਣ ਮੌਜੂਦ ਸੀ ਇਹ ਦੋਨੇ ਜੀ ਰਹਿੰਦੇ ਸੀ ਪ੍ਰਕਾਰ ਸਿੰਘ ਤੇ ਚੰਦਰਪਾਲ ਗੌਰ ਗੱਡੀ ਵਿਆਹੀ ਆ ਲੜਕੇ ਦੋਨੇ ਬਾਹਰ ਆ ਇੱਕ ਡਬਈ ਦੇ ਵਿੱਚ ਇੱਕ ਪੁਰਤਕਾਲ ਆ ਕੋਈ ਹੋਰ ਕਿਸੇ ਕਿਸਮ ਦਾ ਸ਼ੱਕ ਹੋਇਆ ਨਾ ਜੀ ਕੋਈ ਕਿਸੇ ਦਾ ਕੋਈ ਸ਼ੱਕ ਨਹੀਂ ਸਾਨੂੰ ਜੀ ਹਾਂਜੀ ਅਚਾਨਕ ਹੀ ਗੋਲੀ ਅਚਾਨਕ ਤੇ ਪੈਰ ਪੂਰ ਫਿਸਲ ਗਿਆ ਜੀ ਚੱਲ ਗਈ ਆ ਹਾਂਜੀ ਇਸ ਚੱਕ ਪੱਤੀ ਬਾਲੂਹਾਦਰਪਿੰਡ ਆ ਤੇ ਬਲਕਰ ਸਿੰਘ ਕੋਈ 60 ਸਾਲ ਦੀ ਉਮਰ ਹੋ ਗਈ ਦੀ ਇਹਦੇ ਇੱਕ ਅਚਾਨਕ ਦਿਨਾਲੀ ਜਿਹੜੀ ਰੈਫਲ ਆ ਲਾਇਸੈਂਸੀ ਉਹਦੇ ਕੋਲ ਹੀ ਲੱਗਣਾ ਜਿਹੜਾ ਇੱਥੇ ਮੁੱਕਦੇ ਪਹੁੰਚੇ ਉਹਨਾਂ ਦੀ ਮੌਤ ਹੋ ਗਈ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ ਕਾਰਵਾਈ ਸੀ ਹਰ ਦੇਖ ਰਹੇ ਹਰ ਪਹਿਲੇ ਤੋਂ ਜਾਂਚ ਕਰ ਰਹੇ ਆ ਫਿਲਹਾਲ ਇਹਦੇ ਕੋਈ ਆਪਾਂ ਨੂੰ ਕੋਈ ਕਿਸੇ ਕਿਸਮ ਦੀ ਕੋਈ ਸ਼ੱਕ ਨਹੀਂ ਕਿਸੇ ਤੇ ਲੱਗਦੀ ਇਦੋਂ ਮੀਆਂ ਵੀ ਵੀ ਕਰ ਰਹੇ ਦੇ ਸੀ ਤੇ ਉਹਦੀ ਮਿਸਜ ਬਿਮਾਰ ਆ ਇਹ ਉਹਦੀ ਦੇਖਭਾਲ ਕਰਦਾ ਸੀ ਬੱਚੇ ਬਾਹਰ ਬੱਚੇ ਇਹਨਾਂ ਦੇ ਵਿਦੇਸ਼ ਵਿੱਚ ਆ ਇਹਨਾਂ ਅਸੀਂ ਵੇਖਣਾ ਜੀ ਮੌਕੇ ਤੇ ਕਰ ਰਹੇ ਆ ਕੋਈ ਹੋਰ ਐਂਟਰੀ ਕੋਈ ਦਿਖੀ ਹੋਵੇ ਘਰ ਦੇ ਵਿੱਚ ਤੇ ਨਹੀਂ ਕੋਈ ਐਂਟਰੀ ਨਹੀਂ ਬਿਲਕੁਲ ਕੋਈ ਐਂਟਰੀ ਨਹੀਂ ਦਰਵਾਜ਼ੇ ਦੇ ਬ੍ਰਦਰ ਦੇ ਬੱਚਿਆਂ ਨੇ ਗਵਾੜਾ ਕੇ ਖੋਲਿਆ ਔਰ ਕੋਈ ਐਂਟਰੀ ਨਹੀਂ ਕਿਸੇ ਕਿਸਮ ਦੀ ਅਚਾਨਕ ਗੋਲੀ ਚੱਲਣ ਕਾਰੇ ਨੇ ਕਿਸਾਨ ਦੀ ਮੌਤ ਹੋ ਗਈ ਹੈ ਬੇਹੱਦ ਹੀ ਦੁਖਦਾਈ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੀਆਂ ਤਾਂ ਗੋਲੀ ਦੀ ਆਵਾਜ਼ ਸੁਣ ਕੇ ਜਦੋਂ ਪਰਿਵਾਰਿਕ ਮੈਂਬਰ ਕਮਰੇ ਦੇ ਵਿੱਚ ਪਹੁੰਚਦੇ ਨੇ ਤਾਂ ਉੱਥੇ ਖੂਨ ਦੇ ਨਾਲ ਲਤਪੱਟ লাশ ਨੂੰ ਦੇਖ ਕੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਤਸਵੀਰਾਂ ਤੁਹਾਡੇ ਨਾਲ ਸਕਰੀਨ ਤੇ ਸਾਂਝੀਆਂ ਕਰ ਰਹੀਆਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਦੱਸ ਦਈਏ ਕਿ ਸਬ ਡਿਵੀਜ਼ਨ ਸੁਲਤਾਨਪੁਰ ਲੋਧੀ ਦੇ ਥਾਣਾ ਕਬੀਰਪੁਰ ਅਦੀਨ ਪੈਂਦੇ ਪਿੰਡ ਚੱਕ ਪਤੀ ਬਾਲੂ ਬਹਾਦਰ ਵਿੱਚ ਤੇਰ ਸ਼ਾਮ ਕਰੀਬ 7 ਵਜੇ ਦੇ ਕਰੀਬ ਲਾਇਸੈਂਸੀ ਬਾਰਾ ਬੋਰ ਦੀ ਰਾਈਫਲ ਵਿੱਚੋਂ ਅਚਾਨਕ ਗੋਲੀ ਚੱਲਣ ਨਾਲ ਇੱਕ ਕਿਸਾਨ ਦੀ ਮੌਤ ਹੋ ਗਈ ਹੈ ਤਾਂ ਬੇਹਦੀ ਦੁਖਦਾਈ ਘਟਨਾ ਇਸ ਸਾਹਮਣੇ ਆਈ ਹੈ ਮ੍ਰਿਤਕ ਦੀ ਪਛਾਣ ਬਲਕਾਸ਼ ਸਿੰਘ 60 ਸਾਲਾ ਪੁੱਤਰ ਚੰਦ ਸਿੰਘ ਵਜੂ ਹੋਈ ਹੈ ਮਿਲੀ ਜਾਣਕਾਰੀ ਅਨੁਸਾਰ ਘਟਨਾ ਵੇਲੇ ਮ੍ਰਿਤਕ ਆਪਣੇ ਘਰ ਵਿੱਚ ਆਪਣੀ ਪਤਨੀ ਸਿੰਦਰਪਾਲ ਕੌਰ ਨਾਰ ਇਕੱਲਾ ਮੌਜੂਦ ਸੀ ਅਚਾਨਕ ਗੋਲੀ ਚੱਲਣ ਦੀ ਆਵਾਜ਼ ਜਦੋਂ ਪਰਿਵਾਰਿਕ ਮੈਂਬਰਾਂ ਦੇ ਕੰਨਾਂ ਦੇ ਵਿੱਚ ਪੈਂਦੀ ਹੈ ਤਾਂ ਭੱਜੇ ਹੋਏ ਪਰਿਵਾਰਿਕ ਮੈਂਬਰ ਪਹੁੰਚਦੇ ਨੇ ਤਾਂ ਉੱਥੇ ਦੇਖਦੇ ਨੇ ਕਿ ਬਲਕਾਰ ਸਿੰਘ ਦੀ ਜੋ ਬ੍ਰਿੱਤਕ ਦੇ ਉਹ ਖੂਨ ਦੇ ਨਾਲ ਲਥਪਥ ਪਈ ਹੋਈ ਹੈ ਵਧੇਰੇ ਜਾਣਕਾਰੀ ਦੰਦਿਆਂ ਪਰਿਵਾਰਿਕ ਮੈਂਬਰਾਂ ਦੇ ਵੱਲੋਂ ਕੀ ਕੁਝ ਕੀਤਾ ਜਾ ਰਿਹਾ ਹੈ ਆਪ ਤੋਂ ਹੰ ਸੁਣਾਉਨੇ ਆ ਹਾਂਜੀ ਵੀ ਬਾਹਰੋਂ ਆਇਆ ਪਾਣੀ ਵੇਖ ਕੇ ਪਤਾ ਨਹੀਂ ਆਇਆ ਤੇ ਬਾਹਰ ਵੇਲੀ ਦਾ ਗੂਆ ਮਾਰ ਕੇ ਆਇਆ ਆ ਮੈਂ ਬਾਥਰੂਮ ਚ ਮੈਂ ਤੋਂ ਨਿਕਲ ਕੇ ਬਾਹਰ ਬੰਜੇ ਤੇ ਬੈ ਗਈ ਆ ਮੈਂ ਇੱਥੇ ਬਾ ਇਹ ਕੁੰਡਾ ਬਾਤਾਂ ਕਰ ਆਲਾ ਕਿ ਮੁੰਡਾ ਮਾਰਿਆ ਬਾਥਰੂਮ ਚ ਤੇ ਮੈਂ ਇਹ ਬੋਲਣ ਲੱਪਿਆ ਬੋਲਦਾ ਮੈਂ ਤੈਨੂੰ ਕਿਉਂ ਦਵਾ ਬੋਲਦਾ ਕਿਉਂ ਆ ਅੰਦਰ ਬਾਥਰੂਮ ਪੈਕੂਰ ਧੋਣ ਲਿਆ ਜਾਂਦੇ ਬਾਹਰ ਹੋ ਆ ਕੇ ਅੰਦਾ ਮੇਰਾ ਪਤਾ ਨਹੀਂ ਕੀ ਹੁੰਦਾ ਮੇਰੇ ਜੀ ਜੀ ਨੂੰ ਹੋਰ ਤਰ੍ਹਾਂ ਹੋਈ ਜਾਂਦੀ ਆ ਮੈਂ ਕਾਲੀ ਇਤ ਨਹੀਂ ਬਿੰਦੀ ਮੈਂ ਕੀ ਹੁੰਦਾ ਵਾ ਮੈਂ ਚੱਲ ਕੋਈ ਨਹੀਂ ਮੈਂ ਮੈਨੂੰ ਚੁੱਕ ਕੇ ਲੈ ਜਾ ਤੇ ਤੇਰਾ ਦੁੱਧ ਦਾ ਪਿਆ ਘੋਟ ਮੈਂ ਇਥੋਂ ਤੇ ਬੜਾ ਜਾਣੀ ਜਾਂਦਾ ਉਹਨੂੰ ਮੇਰੇ ਬਾਤ ਕਰਨ ਵਾਲੇ ਦੋ ਲੀਲੇ ਬਣੀ ਚੁੱਕੇ ਜੋ ਵੀ ਰਹੇ ਦੀ ਉਥੋਂ ਆਇਆ ਵਾ ਤੇ ਮੈਨੂੰ ਚੋਕੇ ਇੱਥੇ ਬਾਟਾ ਮੁੜ ਕੇ ਉਹ ਅੰਦਰ ਚਲੇ ਜਾਵਾ ਤੇ ਪਰਦਾ ਬੰਨਣ ਲਿਆ ਮੈਨੂੰ ਤੇ ਲੱਗੀ ਆਦਾ ਪਾਣੀ ਪੀਣਾ ਵੀ ਮੈਂ ਪਾਣੀ ਪੀਣ ਚੱਲੇ ਗਈ ਆ ਤੇ ਕੇਸ ਕਿਵੇਂ ਹੈ ਵੇਲੇ ਕੇਸੀ ਕਾਤੋਂ ਬੰਨਣ ਲਿਆ ਆਂਦਾ ਨਹੀਂ ਇਹ ਮੇਰੀ ਕੇਸ ਕੀ ਸਹੀ ਵੀ ਖੋਲ ਲਈ ਆ ਮੈਂ ਬਾਹਰ ਲਾਵਾਂ ਮੈਂ ਚਾਲਾ ਸਖੁੱਲੀ ਆ ਕੇ ਬਾਹਰ ਲੂਗਾ ਇਹ ਕੇਸ ਕੀ ਬੰਨਣਾ ਲਾ ਪਿਆ ਵਾ ਬਨ ਕੇ ਦਾ ਏਨੇ ਲੋਈ ਲੋਈ ਦੀ ਪੁਪਲਾਨੀ ਪਾਣੀ ਵੇਖਣ ਜਾਣਾ ਨਾ ਫੇਰ ਇਹ ਅੰਦਰ ਨੂੰ ਆ ਗਿਆ ਵਾ ਮੈਂ ਅਜੇ ਇੱਥੇ ਗੂਏ ਚ ਹੀ ਆਈ ਹਾਂ ਉਹਨੇ ਉਠਾਓ ਗਿਆ ਗੂਏ ਦੇ ਵਿੱਚ ਮੈਂ ਹਾਂ ਹੈ ਰਫਲ ਦੇਖੀ ਕਿ ਕਿਤੇ ਹੋਰ ਇੱਕ ਇੱਕ ਫਾਇਰ ਹੋਇਆ ਜੀ ਪਤਾ ਨਹੀਂ ਪਤਾ ਖੜਕਾ ਹੀ ਹੋਇਆ ਮੇਨੂੰ ਦੇ ਮੇਨੂੰ ਕੋਈ ਹੋਰ ਤਾਂ ਨਹੀਂ ਘਰ ਵਿੱਚ ਮਾਤਾ ਜੀ ਮੌਜੂਦ ਕੋਈ ਹੋਰ ਨਹੀਂ ਕੋਈ ਨਹੀਂ ਹੋਰ ਮੇਰਾ ਨਾਮ ਅਰਤਾਰ ਸਿੰਘ ਆ ਜੀ ਇਹ ਵੱਡੇ ਬ੍ਰਦਰ ਮੇਰੇ ਬਲਕਾਰ ਸਿੰਘ ਆ ਅੱਛਾ ਜੀ ਤੇ ਪਤਾ ਨਹੀਂ ਰਫਲ ਲੈ ਕੇ ਨਾਲ ਸੋੰਦੇ ਰਹੋ ਜੀ ਅੱਛਾ ਜੀ ਤੇ ਪਤਾ ਨਹੀਂ ਚਾਨਕ ਚੱਲ ਗਈ ਕੀ ਗੱਲ ਬਣੀ ਅਸੀਂ ਤੇ ਬਾਅਦ ਚ ਆਏ ਆ ਸਾਡਾ ਘਰ ਦੇ ਦੂਆ ਇਥੋਂ ਵੀ ਕਰਮਾ ਤੇ ਬਾਹਰਲਾ ਗੇਟ ਵੱਜਾ ਇਹ ਇਹ ਛੋਟੇ ਭਰਾ ਦੀ ਉਧਰ ਘਰ ਆ ਤੁਸੀਂ ਛੱਡਦੇ ਉਹ ਗੱਡੀ ਦਾ ਕੰਦ ਟੱਪ ਕੇ ਆ ਕੇ ਗੇਟ ਅੰਦਰੋਂ ਖੋਲਿਆ ਤੇ ਸਾਡੇ ਆਉਂਦਿਆਂ ਨੂੰ ਤੇ ਸਾਰਾ ਖੂਨ ਖਿਲਰਿਆ ਪਿਆ ਸਾਹ ਖਤਮ ਹੋਏ ਪਿਆ ਸਰੀਰ ਠੰਡਾ ਹੋਇਆ ਪਿਆ ਬਿਲਕੁਲ ਹਾਂ ਜੀ ਘਰ ਦੇ ਵਿੱਚ ਕੌਣ ਤੋਂ ਮਦਦ ਸੀ ਇਹ ਦੋਨੇ ਜੀ ਰਹਿੰਦੇ ਸੀ ਪ੍ਰਕਾਰ ਸਿੰਘ ਤੇ ਚੰਦਰਪਾਲ ਗਵਰ ਗੱਡੀ ਵਿਆਹੀ ਆ ਲੜਕੇ ਦੋਨੇ ਬਾਹਰ ਆ ਇੱਕ ਡਬਈ ਦੇ ਵਿੱਚ ਇੱਕ ਪੁਰਤਕਾਲ ਆ ਕੋਈ ਹੋਰ ਕਿਸੇ ਕਿਸਮ ਦਾ ਸ਼ੱਕ ਹੋਵੇ ਨਾ ਜੀ ਕੋਈ ਕਿਸੇ ਦਾ ਕੋਈ ਸ਼ੱਕ ਨਹੀਂ ਸਾਨੂੰ ਜੀ ਹਾਂ ਜੀ ਅਚਾਨਕ ਹੀ ਗੋਲੀ ਅਚਾਨਕ ਤੇ ਪੈਰ ਪੂਫ ਫਿਸਰ ਗਿਆ ਜੀ ਚੱਲ ਗਈ ਆ ਹਾਂ ਜੀ ਇਸ ਚੱਕ ਪੱਤੀ ਬਾਲੂਆਦਰ ਪਿੰਡ ਆ ਤੇ ਬਲਕਰ ਸਿੰਘ ਕੋਈ 60 ਸਾਲ ਦੀ ਉਮਰ ਹੋਏਗੀ ਦੀ ਇਹਦੇ ਇੱਕ ਅਚਾਨਕ ਦਿਨਾਲੀ ਜਿਹੜੀ ਰੈਫਲ ਆ ਲਾਇਸੈਂਸੀ ਉਹਦੇ ਗੋਲੀ ਲੱਗਣਾ ਇੱਥੇ ਮੁੱਕੇ ਪਹੁੰਚ ਉਹਨਾਂ ਦੀ ਮੌਤ ਹੋ ਗਈ ਆ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ ਕਾਰਵਾਈ ਸੀ ਹਰ ਦੇਖ ਰਹੇ ਹਰ ਪਹਿਲੇ ਤੋਂ ਜਾਂਚ ਕਰ ਰਹੇ ਆ ਫਿਲਹਾਲ ਇਹਦੇ ਕੋਈ ਆਪਾਂ ਨੂੰ ਕੋਈ ਕਿਸੇ ਕਿਸਮ ਦੀ ਕੋਈ ਸ਼ੱਕ ਨਹੀਂ ਕਿਸੇ ਤੇ ਲੱਗਦੀ ਇਹ ਦੋ ਮੀਆਂ ਵੀ ਕਰ ਰਹੇ ਨੇ ਸੀ ਤੇ ਉਹਦੀ ਮਿਸਜ ਬਿਮਾਰ ਆ ਇਹ ਉਹਦੀ ਦੇਖਭਾਲ ਕਰਦਾ ਸੀ ਬੱਚੇ ਬਾਹਰ ਬੱਚੇ ਇਹਨਾਂ ਦੇ ਵਿਦੇਸ਼ ਵਿੱਚ ਆ ਇਹਨਾਂ ਅਸੀਂ ਦੇਖ ਰਹੇ ਜੀ ਮੌਕੇ ਤੇ ਤਰੀਖ ਕਰ ਰਹੇ ਆ ਕੋਈ ਹੋਰ ਐਂਟਰੀ ਕੋਈ ਦਿਖੀ ਹੋਵੇ ਘਰ ਦੇ ਵਿੱਚ ਤੇ ਨਹੀਂ ਕੋਈ ਐਂਟਰੀ ਨਹੀਂ ਬਿਲਕੁਲ ਕੋਈ ਐਂਟਰੀ ਨਹੀਂ ਦਰਵਾజా ਇਹਨੇ ਬ੍ਰਦਰ ਦੇ ਬੱਚਿਆਂ ਨੇ ਗਵਾੜਾ ਕੇ ਖੋਲਿਆ ਹੋਰ ਕੋਈ ਐਂਟਰੀ ਨਹੀਂ ਕਿਸੇ ਕਿਸਮ ਅਚਾਨਕ ਗੋਲੀ ਚੱਲਣਕਾਰੇ ਨੇ ਕਿਸਾਨ ਦੀ ਮੌਤ ਹੋ ਗਈ ਹੈ ਬੇਹਦੀ ਦੁਖਦਾਈ ਖਬਰ ਤੁਹਾਡੇ ਨਾਲ ਸਾਂਝੀ ਕਰਨਿਆ ਤਾਂ ਗੋਲੀ ਦੀ ਆਵਾਜ਼ ਸੁਣ ਕੇ ਜਦੋਂ ਪਰਿਵਾਰਿਕ ਮੈਂਬਰ ਕਮਰੇ ਦੇ ਵਿੱਚ ਪਹੁੰਚਦੇ ਨੇ ਤਾਂ ਉੱਥੇ ਖੂਨ ਦੇ ਨਾਲ ਲਤਪੱਟ লাশ ਨੂੰ ਦੇਖ ਕੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲਤ ਤਸਵੀਰਾਂ ਤੁਹਾਡੇ ਨਾਲ ਸਕਰੀਨ ਤੇ ਸਾਂਝੀਆਂ ਕਰ ਰਿਹਾ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਦੱਸ ਦਈਏ ਕਿ ਸਬ ਡਿਵੀਜ਼ਨ ਸੁਲਤਾਨਪੁਰ ਲੋਧੀ ਦੇ ਥਾਣਾ ਕਬੀਰਪੁਰ ਅਦੀਨ ਪੈਂਦੇ ਪਿੰਡ ਚੱਕ ਪਤੀ ਬਾਲੂਬਾ ਹਾਦਰ ਵਿੱਚ ਦੇਰ ਸ਼ਾਮ ਕਰੀਬ 7 ਵਜੇ ਦੇ ਕਰੀਬ ਲਾਇਸੈਂਸੀ ਬਾਰਾ ਬੋਰ ਦੀ ਰਾਈਫਲ ਵਿੱਚੋਂ ਅਚਾਨਕ ਗੋਲੀ ਚੱਲਣ ਨਾਲ ਇੱਕ ਕਿਸਾਨ ਦੀ ਮੌਤ ਹੋ ਗਈ ਹੈ ਤਾਂ ਬੇਹਦੀ ਦੁਖਦਾਈ ਘਟਨਾ ਇਹ ਸਾਹਮਣੇ ਆਈ ਹੈ ਮ੍ਰਿਤਕ ਦੀ ਪਛਾਣ ਬਲਕਾਰ ਸਿੰਘ 60 ਸਾਲਾ ਪੁੱਤਰ ਚੰਦ ਸਿੰਘ ਵਜੂ ਹੋਈ ਹੈ ਮਿਲੀ ਜਾਣਕਾਰੀ ਅਨੁਸਾਰ ਘਟਨਾ ਵੇਲੇ ਮ੍ਰਿਤਕ ਆਪਣੇ ਘਰ ਵਿੱਚ ਆਪਣੀ ਪਤਨੀ ਸ਼ਿੰਦਰਪਾਲ ਕੌਰ ਨਾਲ ਇਕੱਲਾ ਮੌਜੂਦ ਸੀ ਅਚਾਨਕ ਗੋਲੀ ਚੱਲਣ ਦੀ ਆਵਾਜ਼ ਜਦੋਂ ਪਰਿਵਾਰਿਕ ਮੈਂਬਰਾਂ ਦੇ ਕੰਨਾਂ ਦੇ ਵਿੱਚ ਪੈਂਦੀ ਹੈ ਤਾਂ ਭੱਜੇ ਹੋਏ ਪਰਿਵਾਰਿਕ ਮੈਂਬਰ ਪਹੁੰਚਦੇ ਨੇ ਤਾਂ ਉੱਥੇ ਦੇਖਦੇ ਨੇ ਕਿ ਬਲਕਾਰ ਸਿੰਘ ਦੀ ਜੋ ਮ੍ਰਿਤਕ ਦੇ ਉਹ ਖੂਨ ਦੇ ਨਾਲ ਲਤਪਤ ਪਈ ਇਹ ਵਦੇਰੀ ਜਾਣਕਾਰੀ ਦੰਦਿਆ ਪਰਿਵਾਰਿਕ ਮੈਂਬਰਾਂ ਦੇ ਵੱਲੋਂ ਕੀ ਕੁਝ ਕੀਤਾ ਜਾ ਰਿਹਾ ਆਉਤੋਂ ਹਾਂ ਸੁਣਾਉਨੇ ਆ ਹਾਂਜੀ ਵੀ ਬਾਹਰ ਆਇਆ ਪਾਣੀ ਵੇਖ ਕੇ ਪਤਾ ਨਹੀਂ ਆਇਆ ਤੇ ਬਾਹਰ ਵੇਲੀ ਦਾ ਬੂਆ ਮਾਰ ਕੇ ਆਇਆ ਮੈਂ ਬਾਥਰੂਮ ਚ ਮੈਂ ਤੋਂ ਨਿਕਲ ਕੇ ਬਾਹਰ ਬੰਜੇ ਤੇ ਬੈ ਗਈ ਆ ਮੈਂ ਇੱਥੇ ਬਾ ਇਹਨੇ ਕੁੰਡਾ ਬਾਰਤਾ ਘਰ ਆਲਾ ਕੀ ਮੁੰਡਾ ਮਾਰਿਆ ਬਾਥਰੂਮ ਚ ਹੀ ਤੇ ਮੈਂ ਇਹ ਬੋਲਣ ਲੱਗਾ ਬਾਈ ਮੈਨੂੰ ਕੀ ਹੁੰਦਾ ਬੋਲਦਾ ਕਿਉਂ ਆਂ ਦਰਵਾਜ਼ੇ ਪੈਕੂਰ ਤੋਂ ਲਿਆ ਜਾਂਦੇ ਅਸਵਾਰ ਹੋ ਆ ਕੇ ਹੰਦਾ ਮੇਰਾ ਪਤਾ ਨਹੀਂ ਕੀ ਹੁੰਦਾ ਮੇਰੇ ਜੀ ਜੀ ਨੂੰ ਹੋਰ ਤਰ੍ਹਾਂ ਹੋਈ ਜਾਂਦੀ ਐ ਮੈਂ ਕਾਲੀ ਤੇ ਨਹੀਂ ਬੈਂਦੀ ਮੈਂ ਕੀ ਹੁੰਦਾ ਵਾ ਮਤਲਬ ਕੋਈ ਨਹੀਂ ਮੈਂ ਮਨੇ ਚੋਕੇ ਲਿਆ ਉਸ ਤਰ੍ਹਾਂ ਦੋ ਦਦ ਪਿਆ ਘਟ ਮੇਰੇ ਤੋਂ ਤੇ ਬੜਾ ਜਾਂ ਨਹੀਂ ਜਾਂਦਾ ਉਹਨੂੰ ਮੇਰੇ ਵਕਨ ਨਾਲ ਦੋ ਲੀਲੇ ਵੀ ਨਹੀਂ ਚੁੱਕਣ ਜੋਗੀ ਰਹੇਗੀ ਉਥੋਂ ਆਇਆ ਵਾ ਤੇ ਮੈਨੂੰ ਚੋਕੇ ਇੱਥੇ ਬਾਹਰਤਾ ਮੁੜ ਕੇ ਉਹ ਅੰਦਰ ਚਲੇ ਜਾਵਾ ਤੇ ਪਰਦਾ ਬੰਨਣ ਡਿਆ ਮੈਨੂੰ ਤੇ ਲੱਗੀ ਆਦਾ ਪਾਣੀ ਪੀ ਰਾ ਤੇ ਮੈਂ ਪਾਣੀ ਪੀਣ ਚੱਲੇ ਗਈ ਆ ਤੇ ਕੇਸ ਕਿਵੇਂ ਹੈ ਹਲੇ ਕੇਸੀ ਦਾ ਤੋਂ ਬੰਨਣ ਡਿਆ ਆਂਦਾ ਨਹੀਂ ਮੇਰੀ ਕੇਸ ਕੀ ਸਹੀ ਵੀ ਖੁੱਲ ਗਈ ਆ ਮੈਂ ਬਾਹਰ ਲਾਵਾਂ ਮੈਂ ਚਾਲਾச்சு ਖੁੱਲੀ ਹੈ ਕੇ ਬਾਹਰ ਲੂਗਾ ਇਹ ਕੇਸ ਕੀ ਬੰਨਣਾ ਲਾ ਪਿਆ ਵਾ ਬੰਨ ਕੇ ਦਾ ਤੇ ਇਹਨੇ ਲੋਈ ਲੋਈ ਦੀ ਪਕਣ ਲਈ ਪਾਣੀ ਵੇਖਣ ਜਾਣਾ ਹਣਾ ਫੇਰ ਇਹ ਅੰਦਰ ਨੂੰ ਆ ਗਿਆ ਵਾ ਮੈਂ ਅਜੇ ਇੱਥੇ ਗੂਏ ਚ ਹੀ ਆਈ ਹੂੰ ਉਹਨੇ ਉਠਾਓ ਗਿਆ ਗੂਏ ਦੇ ਵਿੱਚ ਮੈਂ ਹਾਂ ਰਫਲ ਦੇ ਕੇ ਕਿਤੇ ਹੋਣਾ ਜਾਂ ਇੱਕ ਇੱਕ ਫਾਇਰ ਹੋਇਆ ਜੀ ਪਤਾ ਨਹੀਂ ਪਤਾ ਖੜਕਾ ਹੀ ਹੋਇਆ ਮੇਨੂੰ ਦੇ ਮੇਨੂੰ ਕੋਈ ਹੋਰ ਤਾਂ ਨਹੀਂ ਘਰ ਵਿੱਚ ਮਾਤਾ ਜੀ ਮੌਜੂਦ ਕੋਈ ਹੋਰ ਨਹੀਂ ਕੋਈ ਨਹੀਂ ਹੋਰ ਮੇਰਾ ਨਾਮ ਅਵਤਾਰ ਸਿੰਘ ਆ ਜੀ ਇਹ ਵੱਡੇ ਬ੍ਰਦਰ ਮੇਰੇ ਬਲਕਾਰ ਸਿੰਘ ਆ ਅੱਛਾ ਜੀ ਤੇ ਪਤਾ ਨਹੀਂ ਰਫਲ ਲੈ ਕੇ ਨਾਲ ਸੌਂਦੇ ਰੋ ਜੀ ਅੱਛਾ ਜੀ ਤੇ ਪਤਾ ਨਹੀਂ ਚਾਨਕ ਚੱਲ ਗਈ ਕੀ ਗੱਲ ਬਣੀ ਅਸੀਂ ਤੇ ਬਾਅਦ ਚਾਏ ਆ ਸਾਡਾ ਘਰ ਦੂਆ ਇਥੋਂ ਵੀ ਕਰਮਾ ਤੇ ਬਾਹਰਲਾ ਗੇਟ ਵੱਜਾ ਇਹ ਇਹ ਛੋਟੇ ਭਰਾ ਦੀ ਉਧਰ ਘਰ ਆਉਂਦਾ ਤੁਸੀਂ ਛੱਡਦੇ ਉਹ ਗੱਡੀ ਦਾ ਕੰਦ ਟੱਪ ਕੇ ਆ ਕੇ ਗੇਟ ਅੰਦਰੋਂ ਖੋਲ੍ਹਿਆ ਤੇ ਸਾਡੇ ਆਉਂਦਿਆਂ ਨੂੰ ਤੇ ਸਾਰਾ ਖੂਨ ਖਿਲਰ ਰਿਆ ਪਿਆ ਇੱਕ ਸਾਹ ਖਤਮ ਹੋਇਆ ਪਿਆ ਸਰੀਰ ਠੰਡਾ ਹੋਇਆ ਪਿਆ ਬਿਲਕੁਲ ਹਾਂਜੀ ਸਾਹ ਦੇ ਵਿੱਚ ਕੌਣ ਤੋਂ ਮਦਦ ਸੀ ਇਹ ਦੋਨੇ ਜੀ ਰਹਿੰਦੇ ਸੀ ਪ੍ਰਕਾਰ ਸਿੰਘ ਤੇ ਚੰਦਰਪਾਲ ਗਵਰ ਗੱਡੀ ਵਿਆਹੀ ਆ ਲੜਕੇ ਦੋਨੇ ਬਾਹਰ ਆ ਇੱਕ ਡਬਈ ਦੇ ਵਿੱਚ ਇੱਕ ਪੁਰਤਕਾਲ ਆ ਕੋਈ ਹੋਰ ਕਿਸੇ ਕਿਸਮ ਦਾ ਸ਼ੱਕ ਹੋਇਆ ਨਾ ਜੀ ਕੋਈ ਕਿਸੇ ਦਾ ਕੋਈ ਸ਼ੱਕ ਨਹੀਂ ਸਾਨੂੰ ਜੀ ਹਾਂਜੀ ਅਚਾਨਕ ਹੀ ਗੋਲੀ ਅਚਾਨਕ ਤੇ ਪੈਰ ਪੂਫ ਫਿਸਲ ਗਿਆ ਜੀ ਚੱਲ ਗਈ ਆ ਹਾਂਜੀ ਇਸ ਚੱਕ ਪੱਤੀ ਬਾਲੂਹਾਦਰਪਿੰਡ ਆ ਤੇ ਬਲਕਰ ਸਿੰਘ ਕੋਈ 60 ਸਾਲ ਦੀ ਉਮਰ ਹੋ ਗਈ ਦੀ ਇਹਦੇ ਇੱਕ ਅਚਾਨਕ ਦਿਨਾਲੀ ਜਿਹੜੀ ਰੈਫਲ ਆ ਲਾਇਸੈਂਸੀ ਉਹਦੇ ਕੋਲ ਹੀ ਲੱਗਣਾ ਜਿੱਦ ਇੱਥੇ ਮੁੱਕਦੇ ਪਹੁੰਚੇ ਉਹਨਾਂ ਦੀ ਮੌਤ ਹੋ ਗਈ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ ਕਾਰਵਾਈ ਸੀ ਹਰ ਦੇਖ ਰਹੇ ਹਰ ਪਹਿਲੇ ਤੋਂ ਜਾਂਚ ਕਰ ਰਹੇ ਆ ਫਿਲਹਾਲ ਇਹਦੇ ਕੋਈ ਆਪਾਂ ਨੂੰ ਕੋਈ ਕਿਸੇ ਕਿਸਮ ਦੀ ਕੋਈ ਸ਼ੱਕ ਨਹੀਂ ਕਿਸੇ ਤੇ ਲੱਗਦੀ ਉਹ ਦੋ ਮੀਆਂ ਵੀ ਵੀ ਕਰ ਰਹੇ ਹੁੰਦੇ ਸੀ ਤੇ ਉਹਦੀ ਮਿਸਜ ਬਿਮਾਰ ਆ ਇਹ ਉਹਦੀ ਦੇਖਭਾਲ ਕਰਦਾ ਸੀ ਬੱਚੇ ਬਾਹਰ ਬੱਚੇ ਇਹਨਾਂ ਦੇ ਵਿਦੇਸ਼ ਵਿੱਚ ਆ ਇਹਨਾਂ ਅਸੀਂ ਵੇਖਣਾ ਜੀ ਮੌਕੇ ਤੇ ਤਰੀਖ ਕਰਦੇ ਆ ਕੋਈ ਹੋਰ ਐਂਟਰੀ ਕੋਈ ਦਿਖੀ ਹੋਵੇ ਘਰ ਦੇ ਵਿੱਚ ਤੇ ਨਹੀਂ ਕੋਈ ਐਂਟਰੀ ਨਹੀਂ ਬਿਲਕੁਲ ਕੋਈ ਐਂਟਰੀ ਨਹੀਂ ਦਰਵਾਜ਼ੇ ਦੇ ਬ੍ਰਦਰ ਦੇ ਬੱਚਿਆਂ ਨੇ ਗਵਾੜਾ ਕੇ ਖੋਲਿਆ ਔਰ ਕੋਈ ਐਂਟਰੀ ਨਹੀਂ ਕਿਸੇ ਕਿਸਮ ਦੀ ਅਚਾਨਕ ਗੋਲੀ ਚੱਲਣ ਕਾਰੇ ਨੇ ਕਿਸਾਨ ਦੀ ਮੌਤ ਹੋ ਗਈ ਹੈ ਬੇਹੱਦ ਹੀ ਦੁਖਦਾਈ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੀਆਂ ਤਾਂ ਗੋਲੀ ਦੀ ਆਵਾਜ਼ ਸੁਣ ਕੇ ਜਦੋਂ ਪਰਿਵਾਰਿਕ ਮੈਂਬਰ ਕਮਰੇ ਦੇ ਵਿੱਚ ਪਹੁੰਚਦੇ ਨੇ ਤਾਂ ਉੱਥੇ ਖੂਨ ਦੇ ਨਾਲ ਲੱਤ-ਪੱਥ ਲਾਸ਼ ਨੂੰ ਦੇਖ ਕੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਤਸਵੀਰਾਂ ਤੁਹਾਡੇ ਨਾਲ ਸਕਰੀਨ ਤੇ ਸਾਂਝੀਆਂ ਕਰ ਰਹੀਆਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਦੱਸ ਦਈਏ ਕਿ ਸਬ ਡਿਵੀਜ਼ਨ ਸੁਲਤਾਨਪੁਰ ਲੋਧੀ ਦੇ ਥਾਣਾ ਕਬੀਰਪੁਰ ਅਦੀਨ ਪੈਂਦੇ ਪਿੰਡ ਚੱਕ ਪਤੀ ਬਾਲੂ ਬਹਾਦਰ ਵਿੱਚ ਦੇ ਸ਼ਾਮ ਕਰੀਬ 7 ਵਜੇ ਦੇ ਕਰੀਬ ਲਾਇਸੈਂਸੀ ਬਾਰਾ ਬੋਰ ਦੀ ਰਾਈਫਲ ਵਿੱਚੋਂ ਅਚਾਨਕ ਗੋਲੀ ਚੱਲਣ ਨਾਲ ਇੱਕ ਕਿਸਾਨ ਦੀ ਮੌਤ ਹੋ ਗਈ ਹੈ ਤਾਂ ਬੇਹਦੀ ਦੁਖਦਾਈ ਘਟਨਾ ਇਸ ਸਾਹਮਣੇ ਆਈ ਹੈ ਵਿਦਤਕ ਪਛਾਣ ਬਲਕਾਰ ਸਿੰਘ 60 ਸਾਲਾ ਪੁੱਤਰ ਚੰਦ ਸਿੰਘ ਵਜੂ ਹੋਈ ਹੈ ਬਿਲੀ ਜਾਣਕਾਰੀ ਅਨੁਸਾਰ ਘਟਨਾ ਵੇਲੇ ਮ੍ਰਿਤਕ ਆਪਣੇ ਘਰ ਵਿੱਚ ਆਪਣੀ ਪਤਨੀ ਸਿੰਦਰਪਾਲ ਕੌਰ ਨਾਲ ਇਕੱਲਾ ਮੌਜੂਦ ਸੀ ਅਚਾਨਕ ਗੋਲੀ ਚੱਲਣ ਦੀ ਆਵਾਜ਼ ਜਦੋਂ ਪਰਿਵਾਰਿਕ ਮੈਂਬਰਾਂ ਦੇ ਕੰਨਾਂ ਦੇ ਵਿੱਚ ਪੈਂਦੀ ਹੈ ਤਾਂ ਭੱਜੇ ਹੋਏ ਪਰਿਵਾਰਿਕ ਮੈਂਬਰ ਪਹੁੰਚਦੇ ਨੇ ਤਾਂ ਉੱਥੇ ਦੇਖਦੇ ਨੇ ਕਿ ਬਲਕਾਰ ਸਿੰਘ ਦੀ ਜੋ ਬ੍ਰਿਤਕ ਦੇ ਉਹ ਖੂਨ ਦੇ ਨਾਲ ਲਥਪਥ ਪਈ ਹੋਈ ਹੈ ਵਧੇਰੇ ਜਾਣਕਾਰੀ ਦਿੰਦੇ ਆ ਪਰਿਵਾਰਿਕ ਮੈਂਬਰਾਂ ਦੇ ਵੱਲੋਂ ਕੀ ਕੁਝ ਕਿਹਾ ਜਾ ਰਿਹਾ ਆਪ ਤੁਹਾਨੂੰ ਸੁਣਾਉਂਦੇ ਆ ਹਾਂਜੀ ਵੀ ਬਾਹਰ ਆਇਆ ਪਾਣੀ ਵੇਖ ਕੇ ਪਤਾ ਨਹੀਂ ਆਇਆ ਕਿ ਬਾਹਰ ਵੇਲੀ ਦਾ ਬੂਆ ਮਾਰ ਕੇ ਆਇਆ ਵਾ ਮੈਂ ਬਾਥਰੂਮ ਚ ਮੈਂ ਉੱਥੋਂ ਨਿਕਲ ਕੇ ਬਾਹਰ ਮੰਜੇ ਤੇ ਬਹਿ ਗਈ ਆ ਮੈਂ ਉੱਥੇ ਬਾਹਰ ਇਹਨੇ ਕੁੰਡਾ ਮਾਰਤਾ ਘਰ ਵਾਲਾ ਆ ਕੇ ਕੁੰਡਾ ਮਾਰਿਆ ਬਾਥਰੂਮ ਚ ਹੀ ਮੈਂ ਇਹ ਬੋਲਣ ਲੱਗਾ ਵਾ ਇਹ ਮੈਨੂੰ ਕਿਉਂਦਾ ਬੋਲਦਾ ਕਿਉਂ ਆ ਅੰਦਰ ਬਾਥਰੂਮ ਪੈਕੂਰ ਤੋਂ ਲਿਆ ਜਾਂਦੇ ਬਾਹਰ ਹੋ ਆ ਕੇ ਅੰਦਰ ਮੇਰਾ ਪਤਾ ਨਹੀਂ ਕੀ ਹੁੰਦਾ ਮੇਰੇ ਜੀਜੇ ਨੂੰ ਹੋਰ ਤਰ੍ਹਾਂ ਹੋਈ ਜਾਂਦੀ ਆ ਮੈਂ ਕਾਹਲੀ ਇਤ ਨਹੀਂ ਬਿੰਦੀ ਮੈਂ ਕੀ ਹੁੰਦਾ ਵਾ ਮੈਂ ਚੱਲ ਕੋਈ ਨਹੀਂ ਮੈਂ ਮਨੇ ਚੁੱਕ ਕੇ ਲੈ ਜਾ ਤੇਰਾ ਦੁੱਧ ਦਾ ਪਿਆ ਘਟ ਮੈਂ ਇਤੋਂ ਤੇ ਬੜਾ ਜਾਂ ਨਹੀਂ ਜਾਂਦਾ ਉਹਨੂੰ ਮੇਰੇ ਵਕਨ ਦੇ ਦੋ ਲੀਲੇ ਵੀ ਨਹੀਂ ਚੁੱਕਣ ਜੋਪੀ ਰਹੀ ਉਥੋਂ ਆਇਆ ਵਾ ਤੇ ਮੈਨੂੰ ਚੁੱਕ ਇੱਥੇ ਬਾਹਰ ਤਾ ਮੁੜ ਕੇ ਉਹ ਅੰਦਰ ਚਲੇ ਜਾਵਾ ਤੇ ਪੜਦਾ ਬੰਨਣ ਡਿਆ ਮੈਨੂੰ ਤੇ ਲੱਗੀ ਆਦਾ ਪਾਣੀ ਪੀਦਾ ਤੇ ਮੈਂ ਪਾਣੀ ਪੀਣ ਚੱਲੇ ਗਈ ਆ ਤੇ ਕੇਸ ਕਿਵੇਂ ਹੈ ਹਲੇ ਤੇਸੀ ਤਾ ਤੋਂ ਬੰਨਣ ਡਿਆ ਆਂਦਾ ਨਹੀਂ ਇਹ ਮੇਰੇ ਕੇਸ ਕੀ ਸਹੀ ਵੀ ਖੁੱਲ ਗਈ ਆ ਮੈਂ ਬਾਹਰ ਲਾਵਾਂ ਮੈਂ ਚਾਲਾ ਸਖੁੱਲੀ ਆ ਕੇ ਬਾਹਰ ਲੂਗਾ ਇਹ ਕੇਸ ਕੀ ਬੰਨਣਾ ਲਾ ਪਿਆ ਵਾ ਬੰਨ ਕੇ ਦਾ ਤੇ ਇਹਨੇ ਲੋਈ ਦੀ ਲੋਈ ਦੀ ਪੁੱਕੜਾ ਲਈ ਪਾਣੀ ਵੇਖਣ ਜਾਣਾ ਨਾ ਫੇਰ ਇਹ ਅੰਦਰ ਨੂੰ ਆ ਗਿਆ ਵਾ ਮੈਂ ਅਜੇ ਇੱਥੇ ਗੂਏ ਚ ਹੀ ਆਈ ਹਾਂ ਉਹਨੇ ਉਠਾਓ ਕਿ ਲਿਆ ਗੂਏ ਦੇ ਵਿੱਚ ਮੈਂ ਹਾਂ ਹਾਂ ਰਫਲ ਦੇ ਕੇ ਕੀ ਕਿਤੇ ਹੋਦਾ ਇੱਕ ਇੱਕ ਫਾਇਰ ਹੋਇਆ ਜੀ ਪਤਾ ਨਹੀਂ ਪਤਾ ਖੜਕਾ ਹੀ ਹੋਇਆ ਮੇਨੂੰ ਦੇ ਮੇਨੂੰ ਕੋਈ ਹੋਰ ਤਾਂ ਨਹੀਂ ਘਰ ਵਿੱਚ ਮਾਤਾ ਜੀ ਮੌਜੂਦ ਕੋਈ ਹੋਰ ਨਹੀਂ ਕੋਈ ਨਹੀਂ ਹੋਰ ਮੇਰਾ ਨਾਮ ਅਰਤਾਰ ਸਿੰਘ ਆ ਜੀ ਇਹ ਵੱਡੇ ਬ੍ਰਦਰ ਮੇਰੇ ਬਲਕਾਰ ਸਿੰਘ ਆ ਅੱਛਾ ਜੀ ਤੇ ਪਤਾ ਨਹੀਂ ਰਫਲ ਲੈ ਕੇ ਨਾਲ ਸੌਂਦੇ ਰੋ ਜੀ ਅੱਛਾ ਜੀ ਤੇ ਪਤਾ ਨਹੀਂ ਚਾਨਕ ਚੱਲ ਗਈ ਕੀ ਗੱਲ ਬਣੀ ਅਸੀਂ ਤੇ ਬਾਅਦ ਚਾਏ ਆ ਸਾਡਾ ਘਰ ਦੂਆ ਇਥੋਂ ਵੀ ਕਰਮਾ ਤੇ ਆ ਬਾਹਰਲਾ ਗੇਟ ਵੱਜਾ ਇਹ ਇਹ ਛੋਟੇ ਭਰਾ ਦੀ ਉਧਰ ਘਰ ਆਉਂਦਾ ਕੁਛ ਛੜਦੇ ਉਹ ਗੱਡੀ ਦਾ ਕੰਦ ਟੱਪ ਕੇ ਆ ਕੇ ਗੇਟ ਅੰਦਰੋਂ ਖੋਲਿਆ ਤੇ ਸਾਰੇ ਆਉਂਦੇ ਨੂੰ ਤੇ ਸਾਰਾ ਖੂਨ ਖਿਲਰ ਰਿਆ ਪਿਆ ਇੱਕ ਸਾਹ ਖਤਮ ਹੋਇਆ ਪਿਆ ਸਰੀਰ ਠੰਡਾ ਹੋਇਆ ਪਿਆ ਬਿਲਕੁਲ ਹਾਂਜੀ ਘਰ ਦੇ ਵਿੱਚ ਕੋਈ ਕੋਈ ਮਜੂਦ ਸੀ ਇਹ ਦੋਨੇ ਜੀ ਰਹਿੰਦੇ ਸੀ ਪ੍ਰਕਾਸ਼ ਸਿੰਘ ਤੇ ਚੰਦਰਪਾਲ ਗੌਰ ਗੱਡੀ ਵਿਆਹੀ ਆ ਲੜਕੇ ਦੋਨੇ ਬਾਹਰ ਆ ਇੱਕ ਡਬਈ ਦੇ ਵਿੱਚ ਇੱਕ ਪੁਰਤਗਾਲ ਆ ਕੋਈ ਹੋਰ ਕਿਸੇ ਕਿਸਮ ਦਾ ਸ਼ੱਕ ਹੋਵੇ ਨਾ ਜੀ ਕੋਈ ਕਿਸੇ ਦਾ ਕੋਈ ਸ਼ੱਕ ਨਹੀਂ ਸਾਨੂੰ ਜੀ ਹਾਂਜੀ ਅਚਾਨਕ ਹੀ ਗੋਲੀ ਅਚਾਨਕ ਤੇ ਪੈ ਪੂਫ ਫਿਸੜ ਗਿਆ ਜੀ ਚੱਲ ਗਈ ਆ ਹਾਂਜੀ ਇਸ ਚੱਕ ਪੱਤੀ ਬਾਲੂਹਾਦਰਪਿੰਡ ਆ ਤੇ ਬਲਕਰ ਸਿੰਘ ਕੋਈ 60 ਸਾਲ ਦੀ ਉਮਰ ਹੋ ਗਈ ਦੀ ਇਹਦੇ ਇੱਕ ਅਚਾਨਕ ਦਿਨਾਲੀ ਜਿਹੜੀ ਰੈਫਲਿਆ ਲਾਇਸੈਂਸੀ ਉਹਦੇ ਕੋਲ ਹੀ ਲੱਗਣਾ ਜਿੱਦ ਇੱਥੇ ਮੁੱਕਦੇ ਪਹੁੰਚੇ ਉਹਨਾਂ ਦੀ ਮੌਤ ਹੋ ਗਈ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ ਕਾਰਵਾਈ ਸੀ ਹਰ ਦੇਖ ਰਹੇ ਹਰ ਪਹਿਲੇ ਤੋਂ ਜਾਂਚ ਕਰ ਰਹੇ ਆ ਫਿਲਹਾਲ ਇਹਦੇ ਕੋਈ ਆਪਾਂ ਨੂੰ ਕੋਈ ਕਿਸੇ ਕਿਸਮ ਦੀ ਕੋਈ ਸ਼ੱਕ ਨਹੀਂ ਕਿਸੇ ਤੇ ਲੱਗਦੀ ਦੋ ਮੀਆਂ ਵੀ ਵੀ ਕਰ ਰਹੇ ਨੇ ਸੀ ਤੇ ਉਹਦੀ ਮੈਸੇਜ ਬਿਮਾਰ ਆ ਇਹ ਉਹਦੀ ਦੇਖਭਾਲ ਕਰਦਾ ਸੀ ਬੱਚੇ ਬਾਹਰ ਆ ਬੱਚੇ ਇਹਨਾਂ ਦੇ ਵਿਦੇਸ਼ ਵਿੱਚ ਆ ਇਹਨਾਂ ਅਸੀਂ ਵੇਖ ਰਹੇ ਹਾਂ ਜੀ ਮੌਕੇ ਤੇ ਤਰੀਖ ਕਰ ਰਹੇ ਹਾਂ ਕੋਈ ਹੋਰ ਐਂਟਰੀ ਕੋਈ ਦਿਖੀ ਹੋਵੇ ਘਰ ਦੇ ਵਿੱਚ ਤੇ ਨਹੀਂ ਕੋਈ ਐਂਟਰੀ ਨਹੀਂ ਜੀ ਬਿਲਕੁਲ ਕੋਈ ਐਂਟਰੀ ਨਹੀਂ ਦਰਵਾਜ਼ੇ ਦੇ ਬ੍ਰਦਰ ਦੇ ਬੱਚਿਆਂ ਨੇ ਗਵਾਣ